ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਪੰਜਾਬ ਦੇ ਵਿੱਚ ਇੱਕ ਮਾਮਲਾ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ। ਮਾਮਲਾ ਕੀ ਹੈ? Uppal Farm ਨਾਮ ਹੁੰਦਾ ਹੈ ਇੱਕ ਆਈਡੀ ਦਾ, ਜਿਸ ਨੂੰ ਇੱਕ ਕੁੜੀ ਆਪਰੇਟ ਕਰ ਰਹੀ ਹੁੰਦੀ ਆ। ਉਸ ਦੀ ਇੱਕ ਵੀਡੀਓ ਜਿਹੜੀ ਆ ਆਪੱਤੀਜਨਕ, ਉਹ ਵਾਇਰਲ ਹੋ ਜਾਂਦੀ ਆ। ਪਹਿਲਾਂ ਤਾਂ ਉਸ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ ਜਾਂਦਾ, ਉਸ ਤੋਂ ਬਾਅਦ ਪਰਿਵਾਰ ਦਾ ਵੀ ਪੱਖ ਮੂਹਰੇ ਆਉਂਦਾ। ਉਹ ਇਹ ਗੱਲ ਕਹਿੰਦੇ ਆ ਵੀ ਸਾਡੀ ਵੀਡੀਓ ਜਿਹੜੀ ਆ, ਉਹ ਕੁੜੀ ਵੱਲੋਂ ਦੱਸਿਆ ਗਿਆ ਵੀ ਉਸ ਦੀ ਵੀਡੀਓ ਜਿਹੜੀ ਹੈ ਉਹ ਬਣਾ ਕੇ ਜਿਹੜੀ ਵਾਇਰਲ ਕੀਤੀ ਹੈ, ਉਸ ਦੇ ਮੰਗੇਤਰ ਨੇ ਹੀ ਕੀਤੀ ਹੈ ਅਤੇ ਇਹ ਗੱਲ ਕਹੀ ਜਾ ਰਹੀ ਸੀ ਵੀ ਉਸ ਨਾਲ ਉਸ ਦਾ ਵਿਆਹ ਹੋਣ ਵਾਲਾ ਸੀ। ਜ਼ਰੂਰ ਇਹ ਗੱਲ ਕਹੀ ਗਈ ਵੀ ਹਜੇ ਤੱਕ ਮੰਗਣੀ ਨਹੀਂ ਹੋਈ ਸੀ, ਪਰ ਪਰਿਵਾਰ ਜਿਹੜੇ ਇੱਕ ਦੂਜੇ ਨੂੰ ਮਿਲਦੇ ਜੁਲਦੇ ਰਹਿੰਦੇ ਸੀ, ਉਹ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ 'ਚ ਸੀਗੇ ਤੇ ਵੀਡੀਓ ਵੀ ਉਸ ਨੂੰ ਪਤਾ ਨਹੀਂ ਸੀ ਵੀ ਕਦੋਂ ਬਣਾਈ ਗਈ। ਇਹ ਗੱਲ ਕਹੀ ਗਈ ਹੈ ਕੁੜੀ ਵੱਲੋਂ ਵੀ ਮੈਨੂੰ ਨਸ਼ੀਲਾ ਪਦਾਰਥ ਦੇ ਕੇ ਮੇਰੀ ਵੀਡੀਓ ਜਿਹੜੀ ਹੈ ਉਹ ਵਾਇਰਲ ਕੀਤੀ ਗਈ। ਵੀਡੀਓ ਉਸ ਤੋਂ ਬਾਅਦ ਬਣਾਈ ਗਈ ਹੈ। ਕੋਕ ਦੇ ਵਿੱਚ ਕੁਝ ਮਿਲਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਸ ਦੀ ਵੀਡੀਓ ਬਣਾਈ ਜਾਂਦੀ ਹੈ। ਪਹਿਲਾਂ ਤਾਂ ਇਹ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਹੁੰਦਾ ਤੇ ਉਸ ਨੂੰ ਲੱਗ ਰਿਹਾ ਹੁੰਦਾ ਵੀ ਮੇਰਾ ਵਿਆਹ ਜਿਹੜਾ ਹੈ ਇਸੇ ਮੁੰਡੇ ਨਾਲ ਹੋ ਜਾਏਗਾ। ਮੁੰਡੇ ਦਾ ਨਾਮ ਪ੍ਰਭ ਦੱਸਿਆ ਜਾ ਰਿਹਾ ਤੇ ਇਹ ਵੀ ਇੰਸਟਾਗ੍ਰਾਮ ਚਲਾਉਂਦਾ ਸੀ, ਇਹ ਵੀ YouTube ਚਲਾਉਂਦਾ ਸੀ, ਪੂਰੀ ਫੈਮਿਲੀ ਜਿਹੜੀ ਆ ਉਹ ਚਲਾਉਂਦੀ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਕੀ ਹੈ ਵੀ ਮਹਿਲਾ ਕਮਿਸ਼ਨ ਨੇ ਸੋ ਮੋਟੋ ਨੋਟਿਸ ਜਿਹੜਾ ਇਸ ਤੇ ਲੈ ਲਿਆ। ਵੱਡੀ ਕਾਰਵਾਈ ਇਸ ਤੇ ਹੋਈ ਹੈ, ਕਿਉਂਕਿ ਲਗਾਤਾਰ ਪ੍ਰਸ਼ਾਸਨ ਤੇ ਕਿਹਾ ਜਾ ਰਿਹਾ ਸੀ ਵੀ ਉਹ ਕਾਰਵਾਈ ਨਹੀਂ ਕਰ ਰਹੀ ਤੇ ਸੋ ਮੋਟੋ ਨੋਟਿਸ ਲੈਂਦਿਆਂ ਹੀ ਸੁਪਰਡੈਂਟੈਂਟ ਆਫ ਪੁਲਿਸ ਨੂੰ ਕਹਿ ਦਿੱਤਾ ਗਿਆ ਵੀ ਇਸ ਮਾਮਲੇ ਤੇ ਜਲਦੀ ਤੋਂ ਜਲਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਛਾਣਬੀਣ ਕੀਤੀ ਜਾਵੇ, ਕਿਉਂਕਿ ਪਰਿਵਾਰ ਦੀ ਇੱਕੋ ਗੱਲ ਕਹੀ ਜਾ ਰਹੀ ਸੀ ਵੀ ਪਹਿਲਾਂ ਤਾਂ ਸਾਡੀ ਕੁੜੀ ਦੀ ਵੀਡੀਓ ਵਾਇਰਲ ਕੀਤੀ ਗਈ ਅਤੇ ਉਸੇ ਤਰੀਕੇ ਨਾਲ ਸਾਨੂੰ ਪਹਿਲਾਂ ਉਸ ਤੋਂ ਪਹਿਲਾਂ ਡਰਾਇਆ ਧਮਕਾਇਆ ਜਾਂਦਾ, ਸਾਨੂੰ ਪਹਿਲਾਂ ਮੈਂਟਲੀ ਹਰਾਸ ਕੀਤਾ ਜਾਂਦਾ। ਮੈਂਟਲੀ ਹਰਾਸ ਕਰਨ ਤੋਂ ਬਾਅਦ ਸਾਨੂੰ ਇਹ ਗੱਲ ਕਹੀ ਜਾਂਦੀ ਹੈ ਵੀ ਤੁਹਾਡੀ ਵੀਡੀਓ ਵਾਇਰਲ ਕਰ ਦੇਵਾਂਗੇ ਅਤੇ ਇਹ ਸਭ ਕੁਝ ਹੋਣ ਤੋਂ ਬਾਅਦ ਫਿਰ ਵੀਡੀਓ ਵੀ ਵਾਇਰਲ ਕਰ ਦਿੱਤੀ ਜਾਂਦੀ ਆ। ਵੀਡੀਓ ਵਾਇਰਲ ਕਰਨ ਤੋਂ ਬਾਅਦ ਪਰਿਵਾਰ ਦੇ ਬਹੁਤ ਹੀ ਹਾਲਾਤ ਜਿਹੜੇ ਆ ਉਹ ਤਰਸਯੋਗ ਹੋ ਜਾਂਦੇ ਆ। ਜ਼ਰੂਰ ਪਰਿਵਾਰ ਨਾਲ ਅਸੀਂ ਵੀ ਗੱਲ ਕੀਤੀ, ਉਸ ਕੁੜੀ ਨਾਲ ਅਸੀਂ ਵੀ ਗੱਲ ਕੀਤੀ, ਉਹ ਕੁੜੀ ਕਿਸ ਤਰੀਕੇ ਨਾਲ ਇਹ ਸਭ ਤੋਂ ਨਿਕਲ ਰਹੀ ਸੀ ਅਤੇ ਲਗਾਤਾਰ ਉਹ ਕਹਿ ਰਹੀ ਸੀ ਵੀ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਸੀ, ਮੇਰੀ ਦਵਾਈ ਵੀ ਚੱਲ ਰਹੀ ਸੀ, ਪਰ ਹੁਣ ਇਸ ਤੇ ਕਾਰਵਾਈ ਜਿਹੜੀ ਹੋਈ ਆ, ਲਗਾਤਾਰ ਇਹ ਗੱਲ ਕਹੀ ਜਾ ਰਹੀ ਸੀ ਵੀ ਪ੍ਰਸ਼ਾਸਨ ਇਸ ਤੇ ਕਾਰਵਾਈ ਨਹੀਂ ਕਰ ਰਿਹਾ ਅਤੇ ਉਹਨਾਂ ਨੂੰ ਇਹ ਵੀ ਤੱਕ ਕਿਹਾ ਜਾ ਰਿਹਾ ਸੀ ਵੀ ਤੁਸੀਂ ਜਿਹੜਾ ਹੈ ਉਹ ਕੰਪਰੋਮਾਈਜ਼ ਕਰ ਦਿਓ। ਅਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਗੱਲ ਕਹੀ ਆ, ਉਹ ਕੁੜੀ ਨੇ ਵੀ ਇਹ ਗੱਲ ਮੰਨੀ ਆ ਵੀ ਉਸ ਦਾ ਉਸ ਮੁੰਡੇ ਨਾਲ ਰਿਲੇਸ਼ਨ ਸੀ, ਪਰ ਉਸ ਨੂੰ ਵੀਡੀਓ ਬਾਰੇ ਕੁਝ ਨਹੀਂ ਪਤਾ ਸੀ। ਕਾਫੀ ਚੈਟਸ ਜਿਹੜੀਆਂ ਨੇ ਉਹ ਵੀ ਉਸਨੇ ਸਾਂਝੀਆਂ ਕੀਤੀਆਂ, ਉਹ ਵੀ ਉਸਨੇ ਵਾਇਰਲ ਕੀਤੀਆਂ। ਚੈਟਸ ਇਹੋ ਜਿਹੀਆਂ ਨੇ ਜਿਹੜੀਆਂ ਪਰਿਵਾਰ ਦੇ ਵਿੱਚ ਨਹੀਂ ਦਿਖਾਈਆਂ ਜਾ ਸਕਦੀਆਂ ਵੀ ਕਿਸ ਹਿਸਾਬ ਨਾਲ ਉਹ ਚੈਟ ਉਸ ਕੁੜੀ ਨਾਲ ਕਰ ਰਿਹਾ। ਬੰਦਾ ਆਪਣੀ ਵਾਈਫ ਨਾਲ ਵੀ ਇਹੋ ਜਿਹੀ ਚੈਟ ਨਹੀਂ ਕਰ ਸਕਦਾ। ਪਰ ਇਹ ਜਿਹੜਾ ਸਭ ਕੁਝ ਹੋਇਆ ਅਤੇ ਉਹਦੇ ਘਰ ਦੇ ਬਾਹਰ ਜਾ ਕੇ ਵੀ ਤੋੜਭੰਨ ਕੀਤੀ ਗਈ ਹੈ। ਪਰਿਵਾਰ ਵੱਲੋਂ ਇਹ ਵੀ ਕਹਿਣਾ ਗਿਆ ਵੀ ਜਦੋਂ ਪਹਿਲਾਂ ਤੋੜਭੰਨ ਕੀਤੀ ਗਈ ਹੈ, ਜਦੋਂ ਸੀਸੀਟੀਵੀਜ਼ ਤੋੜੇ ਗਏ ਆ, ਅਸੀਂ ਉਦੋਂ ਵੀ ਜਿਹੜਾ ਹੈ ਪ੍ਰਸ਼ਾਸਨ ਕੋਲ ਪਹੁੰਚੇ ਸੀ, ਪਰ ਪ੍ਰਸ਼ਾਸਨ ਨੇ ਜਿਹੜੀ ਆ ਸਾਡੀ ਕੰਪਲੇਂਟ ਉਹ ਨਹੀਂ ਰਜਿਸਟਰ ਕੀਤੀ। ਹੁਣ ਇਹ ਗੱਲ ਕਹਿ ਰਹੇ ਸੀ ਵੀ ਸਾਨੂੰ UID number ਮਿਲ ਚੁੱਕਾ ਹੋਇਆ, ਪਰ FIR ਇਹ ਕਹੀ ਜਾ ਰਹੀ ਸੀ ਵੀ ਦਰਜ ਨਹੀਂ ਹੋਈ। ਪਰ ਮਹਿਲਾ ਕਮਿਸ਼ਨ ਨੇ ਇਸ ਤੇ ਇੱਕ ਵੱਡੀ ਕਾਰਵਾਈ ਕੀਤੀ ਆ। ਸੋ ਮੋਟੋ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਅਤੇ ਸਿੱਧਾ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਵੀ ਇਸ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਸੋ ਮੋਟੋ ਨੋਟਿਸ ਦੇ ਅੰਡਰ ਆਂਦੀ ਹੈ, ਸਾਰੀ ਜਿਹੜੀ ਕਾਰਵਾਈ ਹੋਈ ਆ ਉਹ ਇਸ ਦੇ ਅੰਡਰ ਆਂਦੀ ਹੈ। ਤੇ ਸਕਰੀਨਸ ਤੇ ਤੁਹਾਨੂੰ ਹੁਣ ਉਹ ਨੋਟਿਸ ਵੀ ਜਿਹੜਾ ਹੈ ਉਹ ਵੀ ਦਿਖਾ ਰਹੇ ਹਾਂ। ਜ਼ਰੂਰ ਅਸੀਂ ਉਸ ਕੁੜੀ ਦਾ ਪੱਖ ਵੀ ਦਿਖਾਇਆ ਵੀ ਕਿਸ ਹਿਸਾਬ ਨਾਲ ਇਹ ਸਭ ਕੁਝ ਹੋਇਆ। ਤਾਂ ਮੈਂ ਹੁਣ ਵੀ ਇਹੀ ਤੁਹਾਨੂੰ ਸਭ ਨੂੰ ਕਹਿਣਾ ਚਾਹੂੰਗਾ, ਜੇ ਕਿਸੇ ਕੋਲ ਕੋਈ ਵੀ ਕਿਸੇ ਪ੍ਰਕਾਰ ਨਾਲ ਕੋਈ ਹਜੇ ਵੀਡੀਓ ਹੈ ਤਾਂ ਉਸ ਨੂੰ ਆਪਣੇ ਫੋਨਸ ਦੇ ਵਿੱਚੋਂ ਡਿਲੀਟ ਹੋ ਜਾਓ, ਤੁਸੀਂ ਡਿਲੀਟ ਕਰ ਦੇਵੋ, ਤੁਸੀਂ ਇਸ ਦੇ ਭਾਗੀਦਾਰ ਜਿਹੜੇ ਆ ਉਹ ਨਾ ਬਣੋ। ਕੁੜੀ ਹਮੇਸ਼ਾ ਇਹ ਕਹਿ ਰਹੀ ਹੈ ਵੀ ਮੇਰੇ ਨਾਲ ਧੋਖਾ ਹੋਇਆ, ਮੈਨੂੰ ਪਤਾ ਨਹੀਂ ਸੀ ਮੇਰੀ ਇਹੋ ਜਿਹੀ ਵੀਡੀਓ ਇਹਨਾਂ ਨੇ ਬਣਾ ਲਈ ਆ ਅਤੇ ਉਸ ਤੋਂ ਬਾਅਦ ਵਾਇਰਲ ਕਰ ਦਿੱਤੀ ਗਈ ਆ। ਪੂਰਾ ਪਰਿਵਾਰ ਡਿਪਰੈਸ਼ਨ ਚੋਂ ਨਿਕਲ ਰਿਹਾ ਇਸ ਸਮੇਂ, ਉਹ ਕਿਸੇ ਨਾ ਕਿਸੇ ਤਰੀਕੇ ਲੜਾਈ ਲੜ ਰਿਹਾ। ਦੂਜੀ ਗੱਲ, ਪਹਿਲੀ ਗੱਲ ਤਾਂ ਇਨਸਾਫ ਦੀ ਲੜਾਈ ਲੜ ਰਿਹਾ, ਦੂਜੇ ਪਾਸੇ ਜਿਹੜਾ ਮੈਂਟਲ ਪ੍ਰੈਸ਼ਰ ਹੁੰਦਾ ਉਸ ਦੀ ਵੀ ਉਹ ਲੜਾਈ ਲੜ ਰਿਹਾ। ਪਰਿਵਾਰ ਨਾਲ ਵੀ ਗੱਲ ਕੀਤੀ ਹੈ ਅਸੀਂ, ਉਸ ਕੁੜੀ ਨਾਲ ਵੀ ਗੱਲ ਕੀਤੀ ਹੈ। ਮੈਂ ਕਹਾਂਗਾ ਵੀ ਬਹੁਤ ਘੱਟ ਲੋਕ ਹੀ ਹੁੰਦੇ ਆ ਜਿਨ੍ਹਾਂ ਨਾਲ ਇਹੋ ਜਿਹਾ ਧੱਕਾ ਹੁੰਦਾ, ਉਹ ਕੈਮਰੇ ਮੂਹਰੇ ਆਉਂਦੇ ਆ ਅਤੇ ਕੈਮਰੇ ਮੂਹਰੇ ਆ ਕੇ ਉਹਨੇ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਕਾਰਨ ਦਾ ਸੀਗਾ, ਜਾਣਕਾਰੀ ਸਾਂਝੀ ਕਰਨ ਦਾ ਕਾਰਨ ਇਹ ਸੀਗਾ ਵੀ ਉਹ ਚਾਹੁੰਦੀ ਸੀਗੀ ਵੀ ਇਹ ਸਭ ਕੁਝ ਕਿਸੇ ਨਾ ਕਿਸੇ ਤਰੀਕੇ ਖਤਮ ਹੋ ਜੇ। ਪਹਿਲਾਂ ਨਸ਼ੀਲਾ ਪਦਾਰਥ ਦਿੱਤਾ ਗਿਆ, ਉਸ ਤੋਂ ਬਾਅਦ ਉਸ ਦੀ ਵੀਡੀਓ ਬਣਾਈ ਗਈ, ਵੀਡੀਓ ਕੋਲ ਰੱਖੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਸ ਦੀ ਇਹ ਗੱਲ ਕਹੀ ਆ ਵੀ ਉਸ ਦੀ ਫਰੈਂਡ ਨਾਲ ਹੀ ਉਸਨੇ ਰਿਲੇਸ਼ਨ ਚਲਾਇਆ। ਫਰੈਂਡ ਨਾਲ ਰਿਲੇਸ਼ਨ ਦਾ ਜਦੋਂ ਉਸ ਕੁੜੀ ਨੂੰ ਪਤਾ ਲੱਗਦਾ, ਜਦੋਂ Uppal Farm ਜਿਸ ਨਾਂ ਤੋਂ ਆਈਡੀ ਚੱਲ ਰਹੀ ਸੀ ਉਸ ਕੁੜੀ ਨੂੰ ਪਤਾ ਲੱਗਦਾ ਤਾਂ ਉਹ ਉਸ ਨੂੰ ਪੁੱਛਦੀ ਆ, ਪ੍ਰਭ ਨੂੰ ਪੁੱਛਦੀ ਆ, ਪ੍ਰਭ ਨੂੰ ਇਹ ਗੱਲ ਕਹਿੰਦੀ ਆ ਵੀ ਤੇਰਾ ਉਹਦੇ ਨਾਲ ਕੋਈ ਅਫੇਅਰ ਆ। ਤਾਂ ਪ੍ਰਭ ਅੱਗੋਂ ਇੰਨੀ ਗੱਲ ਕਹਿੰਦਾ ਵੀ ਮੈਂ ਤਾਂ ਤੈਨੂੰ ਯੂਜ਼ ਕਰ ਰਿਹਾ ਸੀ, ਮੈਂ ਉਹਨੂੰ ਵੀ ਯੂਜ਼ ਕਰ ਲਿਆ, ਮੈਂ ਤੇਰੇ ਨਾਲ ਕੋਈ ਵਿਆਹ ਨਹੀਂ ਕਰਨਾ। ਪਰ ਕਿਸ ਤਰੀਕੇ ਨਾਲ ਇਹਨਾਂ ਦੇ ਜਿੰਨੇ ਵੀ ਫੈਮਿਲੀ ਦੇ ਫੰਕਸ਼ਨਸ ਹੁੰਦੇ ਆ ਉਸ ਦੇ ਵਿੱਚ ਵੀ ਇਹ ਦੋਨੋਂ ਨਜ਼ਰ ਆਉਂਦੇ ਆ। ਪ੍ਰਭ ਸਾਰੇ ਫੈਮਿਲੀ ਫੰਕਸ਼ਨਸ ਦੇ ਵਿੱਚ ਪਹੁੰਚਦਾ। ਉਸਦੇ ਪਿਤਾ ਨੇ ਵੀ ਸਾਡੇ ਨਾਲ ਆਫ the record ਗੱਲ ਕੀਤੀ ਸੀ ਵੀ ਸਿੱਧਾ ਜਿੱਦਾਂ ਸਾਡੀ ਫੈਮਿਲੀ ਦਾ ਮੈਂਬਰ ਹੋਵੇ ਉਸੇ ਤਰੀਕੇ ਨਾਲ ਸਾਡੇ ਨਾਲ ਗੱਲਬਾਤ ਕਰਦਾ ਸੀ। ਅਸੀਂ ਤਾਂ ਸੋਚ ਹੀ ਨਹੀਂ ਸਕਦੇ ਸੀ ਵੀ ਇਹਦਾ ਅਸਲ ਦੇ ਵਿੱਚ ਜਿਹੜਾ ਰੂਪ ਹੈ ਉਹ ਇਹੋ ਜਿਹਾ, ਪਰ ਉਸ ਤੋਂ ਬਾਅਦ ਇਹਦਾ ਰੂਪ ਕੁਝ ਹੋਰ ਹੀ ਆਇਆ। ਇਸਨੇ ਵੀਡੀਓ ਵਾਇਰਲ ਕਰਨ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ ਜਿਹੜੀ ਗੱਲ ਕਹੀ ਗਈ ਹੈ, ਹੁਣ ਉਸਦੇ ਪਿਤਾ ਨੇ Uppal Farm ਜਿਸ ਦੀ ਆਈਡੀ ਹੈ ਉਸਦੇ ਪਿਤਾ ਨੇ ਇਹ ਗੱਲ ਕਹੀ ਹੈ ਵੀ ਉਸ ਨੂੰ ਫੋਨ ਕੀਤਾ ਗਿਆ, ਉਸਦੇ ਪਿਤਾ ਨੂੰ ਫੋਨ ਕੀਤਾ ਗਿਆ ਅਤੇ ਉਸ ਨੂੰ ਵੀ ਡਰਾਇਆ ਧਮਕਾਇਆ ਗਿਆ, ਉਸ ਨੂੰ ਕਿਹਾ ਗਿਆ ਵੀ ਵੀਡੀਓ ਅਸੀਂ ਜਿਹੜੀ ਹੈ ਵਾਇਰਲ ਕਰ ਦਿੱਤੀ ਹੈ। ਪਰ ਉਦੋਂ ਉਹਨਾਂ ਨੂੰ ਪਤਾ ਨਹੀਂ ਸੀ ਵੀ ਕਿਹੜੀ ਵੀਡੀਓ ਦੀ ਗੱਲ ਕਰ ਰਹੀ ਹੈ। ਉਹਨਾਂ ਨੇ ਇਹ ਗੱਲ ਕਹੀ ਅਸੀਂ ਧੀ ਨੂੰ ਆਪਣੀ ਮਸਾਂ ਹੀ ਉਸ ਵੇਲੇ ਸਾਂਭਿਆ ਤੇ ਧੀ ਦੇ ਹਾਲਾਤ ਕਿਸ ਤਰੀਕੇ ਦੇ ਆ ਉਹ ਤੁਸੀਂ ਸਾਰੇ ਦੇਖ ਹੀ ਲਿਆ। ਤਾਂ ਤੁਹਾਨੂੰ ਅੰਤ 'ਚ ਇਹ ਵੀ ਕਹਿਣਾ ਚਾਹਾਂਗਾ ਵੀ ਜਿਨ੍ਹਾਂ ਕੋਲ ਵੀ ਇਹ ਵੀਡੀਓਜ਼ ਨੇ ਉਹ ਡਿਲੀਟ ਕਰ ਦੇਵੋ, ਇਹ ਨਾ ਹੋਵੇ ਤੁਸੀਂ ਇਸ ਦੇ ਵੀ ਭਾਗੀਦਾਰ ਹੋ ਜਾਓ, ਕਿਉਂਕਿ ਪ੍ਰਸ਼ਾਸਨ ਹੁਣ ਇਸ 'ਤੇ ਸਖਤ ਹੋ ਗਿਆ ਹੈ, ਵੂਮਨ ਕਮਿਸ਼ਨ ਇਸ 'ਤੇ ਸਖਤ ਹੋ ਗਈ ਹੈ ਅਤੇ ਹੁਣ ਵੂਮਨ ਕਮਿਸ਼ਨ ਨੇ ਇਸ ਦੇ ਵਿੱਚ ਇੰਟਰਫੇਅਰ ਕਰ ਲਿਆ ਹੋਇਆ।
ਜਦੋਂ ਇਹਨਾਂ ਨੇ ਮੈਨੂੰ ਗੱਡੀ 'ਚ ਵੀ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਕੋਕ ਪਿਲਾਇਆ, ਉਦੋਂ ਵੀ ਇੰਦਰ ਉੱਥੇ ਮੌਜੂਦ ਸੀ।
ਮੈਨੂੰ ਇੱਕ ਆਪਣਾਪਨ ਜਿਹਾ ਮਹਿਸੂਸ ਕਰਾਇਆ ਵੀ ਹਾਂ ਆਪਣਾ ਵਿਆਹ ਹੋਊਗਾ ਹੈ ਨਾ, ਅਗਾਂਹ ਸਾਰਾ ਫਿਊਚਰ ਡਿਸਾਈਡ ਹੋਇਆ। ਬਟ ਮੈਨੂੰ ਨਹੀਂ ਸੀ ਪਤਾ ਵੀ ਉਹਦੇ ਦਿਮਾਗ 'ਚ ਕੀ ਚੱਲ ਰਿਹਾ, ਉਹਦੇ ਮਾਇੰਡ 'ਚ ਕੀ ਚੱਲ ਰਿਹਾ। ਮੇਰੀ ਵੀ ਗਲਤੀ ਸੀਗੀ ਵੀ ਜੋ ਵੀ ਸਾਰਾ ਕੁਛ ਸੀ ਹੈ ਨਾ ਵਿਆਹ ਤੋਂ ਪਹਿਲਾਂ, ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ 'ਤੇ ਵੀ ਚਲੋ ਵਿਆਹ ਉਹਨੇ ਹੀ ਹੋਣਾ ਹੈ ਨਾ, ਵੀ ਘਰੇ ਆਉਣੀ ਜਾਣੀ ਸਾਰਾ ਕੁਛ ਆ ਅਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਛ ਕਰ ਦੇਣਾ। ਜਿੱਦਾਂ ਆਪਣੀ ਫੈਮਿਲੀ 'ਚ ਨਹੀਂ ਚੱਲਦਾ ਹੈ ਨਾ ਵੀ ਤੁਸੀਂ ਬਾਹਰ ਕਿਤੇ ਹੋਰ ਜਾਓ ਜਾਂ ਕਿਸੇ ਹੋਰ ਨਾਲ ਗੱਲਾਂ ਕਰੋ, ਅਤੇ ਉਹ ਸਾਰਾ ਕੁਛ ਫਿਰ ਮੇਰੇ ਮੂਹਰੇ ਆ ਗਿਆ ਸੀਗਾ। ਆਇਆ ਵੀ ਮੈਨੂੰ ਆਪਣਿਆਂ ਤੋਂ ਹੀ ਸੀ, ਮੇਰਿਆਂ ਤੋਂ ਵੀ ਮੇਰੇ ਆਪਣਿਆਂ ਨਾਲ ਹੀ ਮੈਂ ਚੀਟ ਹੋ ਰਹੀ ਸੀਗੀ।
ਤੁਸੀਂ ਕਹਿ ਰਹੇ ਹੋ ਫਿਰ ਮਤਲਬ ਮੈਨੂੰ ਸਮਝ ਆ ਗਿਆ ਵੀ ਅਫੇਅਰ ਚੱਲ ਰਿਹਾ ਸੀ ਕਿਸੇ ਹੋਰ ਨਾਲ, ਜਿਹਦੇ ਨਾਲ ਚੱਲ ਰਿਹਾ ਸੀ ਉਹ ਵੀ ਤੁਹਾਨੂੰ ਜਾਣਦਾ,
ਹਾਂਜੀ, ਉਹ ਮੇਰੇ ਬਹੁਤ ਜ਼ਿਆਦਾ ਕਲੋਜ਼ ਸੀ ਕੁੜੀ, ਬਹੁਤ ਜ਼ਿਆਦਾ।
ਤੁਹਾਡੀ ਸਹੇਲੀ ਸੀ।
ਹਾਂਜੀ, ਮੇਰੀ ਬੈਸਟ ਫਰੈਂਡ ਸੀ। ਬਹੁਤ ਸਾਲਾਂ ਤੋਂ ਬੈਸਟ ਫਰੈਂਡ ਸੀਗੇ ਅਸੀਂ ਇੱਕ ਦੂਜੇ ਨਾਲ ਅਤੇ ਸਾਡਾ ਵਧੀਆ। ਉਹਨੇ ਇੱਥੇ ਆਉਣਾ, ਮੇਰੇ ਤੋਂ ਰਾਤਾਂ ਰਹਿੰਦੀ ਰਹੀ ਆ, ਦਿਨੇ ਮੈਂ ਕਹੀਂ ਘੁੰਮਣਾ, ਮਤਲਬ ਸਾਡਾ ਮੈਨੂੰ ਪਤਾ ਹੀ ਨਹੀਂ ਸੀ ਵੀ ਉਹ ਮੇਰੇ ਨਾਲ ਇੱਦਾਂ ਹੋਊਗੀ। ਮੈਨੂੰ ਦੋਨਾਂ ਪਾਸਿਓਂ ਤੋਂ ਨਹੀਂ ਯਕੀਨ ਆ ਰਿਹਾ ਸੀ। ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ, ਅਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ, ਇਹ ਵੀ ਸੱਚ ਆ।
ਤੁਸੀਂ ਕਹਿ ਰਹੇ ਹੋ ਵੀ ਵੀਡੀਓਜ਼ ਵਾਇਰਲ ਹੋਣ ਲਈਆਂ ਤੇ ਇਸ ਦੇ ਵੱਲੋਂ ਵੀ ਇੰਨੀ ਦੇਰ ਇਹ ਤੁਹਾਨੂੰ ਬਲੈਕਮੇਲ ਕਰਦਾ ਰਿਹਾ?
ਹਾਂਜੀ, ਅਤੇ ਇੰਨਾ ਟਾਈਮ ਮੈਂ ਬਲੈਕਮੇਲ ਹੋਈ ਹਾਂ। ਹਾਂਜੀ, ਇਹਦੇ ਨਾ ਉਦੋਂ ਉੱਧਰਲੀ ਘਰ ਦੀ ਪਿਛਲੀ ਸਾਈਡ 'ਤੇ ਖੜ੍ਹ ਗਏ ਗੱਡੀ 'ਚ, ਉਹ ਵੀ ਸਨੈਪਸ ਹੈਗੀਆਂ ਮੇਰੇ ਕੋਲ, ਉੱਥੇ ਪਿੱਛੇ ਖੜ੍ਹੇ ਸੀਗੇ ਉੱਤਰ ਕੇ ਗੱਡੀ 'ਚੋਂ।
ਕੀ ਕਹਿੰਦਾ ਕੀ ਸੀ? ਹੂੰ ਹੂੰ
ਅਤੇ ਫਿਰ ਇਹ ਦੂਸਰੀ ਵਾਰੀ ਫੇਰ ਆਏ, ਅਤੇ ਦੂਸਰੀ ਵਾਰੀ ਆਏ ਨਾਲ ਇਹਦੇ ਮੈਨੂੰ ਲੱਗਦਾ 8 ਤੋਂ 10 ਜਣੇ ਇਹਦੇ ਫਰੈਂਡ ਸਰਕਲ 'ਚੋਂ ਹੀ ਹੋਊਗੇ, ਮੁੰਡੇ ਸੀ ਹੈ ਨਾ।
ਹੂੰ
ਅਤੇ ਸਾਰੇ ਜਣੇ ਆਏ, ਇਹਨਾਂ ਨੇ ਗੇਟ ਭੰਨਿਆ ਸਾਰਾ, ਹੈਂਡਲ ਵਗੈਰਾ ਜਿਹੜੇ ਗੇਟ ਦੇ ਹੁੰਦੇ ਆ ਉਹ ਸਾਰੇ ਭੰਨ ਤੋੜ ਕੀਤੀ, ਕੈਮਰੇ ਭੰਨੇ ਇਹਨਾਂ ਨੇ, ਕਿਰਪਾਨਾਂ ਮਾਰੀਆਂ, ਬੱਟੇ ਮਾਰੇ ਅਤੇ ਫਾਇਰ ਵੀ ਕੱਢੇ ਬਾਹਰ।
ਹੂੰ।
ਠੀਕ ਆ, ਮੈਂ ਕਿਹੜਾ ਵਿਆਹ ਕਰਾਉਣਾ ਸੀਗਾ ਅਤੇ ਇੰਨਾ ਵੀ ਤੂੰ ਉੱਦਾਂ ਮੈਨੂੰ ਮਿਲ ਵਰਤ, ਨਹੀਂ ਤਾਂ ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ। ਖੁਦ ਕੀਤਾ ਸੁਸਾਈਡ ਅਟੈਂਪਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਵੀ ਕੁਛ ਰਹਿ ਹੀ ਨਹੀਂ ਗਿਆ ਪਿੱਛੇ ਹੈ ਨਾ, ਵੀ ਕੋਈ ਲਾਈਫ ਨਹੀਂ, ਕੋਈ ਇੱਜ਼ਤ ਨਹੀਂ, ਵੀ ਜੀ ਕੇ ਵੀ ਕੀ ਕਰਨਾ। ਬਟ ਫਿਰ ਅੱਖਾਂ ਮੂਹਰੇ ਬਸ ਫਾਦਰ ਸਾਹਿਬ ਆਉਂਦੇ ਸੀਗੇ ਵੀ ਚਲੋ ਉਹ ਵੀ ਇਕੱਲੇ ਰਹਿ ਜਾਣੇ ਹੈ ਨਾ, ਵੀ ਉਹਨਾਂ ਦੇ ਆਲਰੇਡੀ ਮੇਰੇ ਮਦਰ ਹੈ ਨਹੀਂ ਗੇ ਅਤੇ ਕੋਈ ਦਾਦਾ ਦਾਦੀ ਨਹੀਂ ਹੈਗੇ, ਇਕੱਲੇ ਹੀ ਅਸੀਂ ਘਰ 'ਚ। ਬਸ ਉਹ ਅੱਖਾਂ ਮੂਹਰੇ ਆ ਜਾਂਦੇ ਸੀ, ਤਾਂ ਕਰਕੇ ਜਿਗਰਾ ਨਹੀਂ ਪਿਆ, ਨਹੀਂ ਤਾਂ ਮੇਰਾ ਜੀਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਰਹਿ ਹੀ ਨਹੀਂ ਕੁਛ ਗਿਆ ਪਿੱਛੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਇਨਸਾਫ ਦਿਵਾਉਂਦੇ ਆ, ਹਮੇਸ਼ਾ ਸੱਚਾਈ ਦੇ ਨਾਲ ਖੜ੍ਹਦੇ ਆ। ਜੇ ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਆ ਇਸ ਟਾਈਮ, ਕਿੱਦਾਂ ਆ।
Because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ, ਮੇਰੀ ਨਹੀਂ ਸੁਣਵਾਈ ਹੋਈ। ਮੈਂ ਬਹੁਤ ਰੋਈ ਉੱਥੇ ਜਾ ਜਾ ਕੇ, ਸਾਰੇ ਪ੍ਰੂਫ ਦਿੱਤੇ, 2 ਪੈਨ ਡਰਾਈਵ ਸੀਗੀਆਂ ਪ੍ਰੂਫ ਦੀਆਂ, ਸਾਰਾ ਕੁਛ ਦਿੱਤਾ ਅਤੇ ਉੱਤੋਂ ਮੇਰਾ ਹੀ ਫੋਨ ਚੈੱਕ ਕੀਤਾ ਗਿਆ ਵੀ ਹਾਂਜੀ ਤੁਹਾਡਾ ਫੋਨ ਚੈੱਕ ਕਰਨਾ, ਸਾਨੂੰ ਤੁਹਾਡੇ 'ਤੇ ਸ਼ੱਕ ਆ। ਮੇਰਾ ਫੋਨ ਚੈੱਕ ਹੋਇਆ ਉੱਥੇ SP ma'am ਦੇ ਆਫਿਸ 'ਚ। ਮੈਨੂੰ ਰੱਜ ਕੇ ਜਲੀਲ ਕੀਤਾ ਗਿਆ ਪੁਲਿਸ ਵੱਲੋਂ। ਹੁਣ ਤਾਂ ਮੈਨੂੰ ਇੱਥੇ ਘਰੋਂ ਨਿਕਲਣ ਲੱਗੇ ਹੋਰ ਤਰ੍ਹਾਂ ਹੁੰਦੀ ਵੀ ਸਾਰਿਆਂ ਨੇ ਕੋਲ ਦੇਖਿਆ ਆ, ਸਾਰਿਆਂ ਦੇ ਕੋਲ ਆ ਨਾ, ਵੀ ਮੈਨੂੰ ਕੇਸ ਨਿਗਾਹ ਨਾਲ ਦੇਖਦੇ ਹੋਣਗੇ। ਮੈਂ ਕਿਤੇ ਜਾਂਦੀ ਵੀ ਹਾਂ, ਕਿਤੇ ਕੋਈ ਗਰੋਸਰੀ ਕਰਨ ਜਾਣਾ ਹੋਵੇ ਇੱਥੇ ਸ਼ਹਿਰ, ਤਾਂ ਮੈਂ ਫੇਸ ਐਨ ਕਵਰ ਕਰਕੇ ਜਾਂਦੀ ਵੀ ਮੈਨੂੰ ਕੋਈ ਪਛਾਣੇ ਨਾ, ਮੈਨੂੰ ਕੋਈ ਦੇਖੇ ਨਾ।